ਨਹੀਂ ਪੀਂਦੇ, ਚਮਚਾ ਸਿੱਧਾ ਰੱਖੋ। ਆ ਦੇਖੋ, ਬੁੜਬੁੜੀ ਨਿਕਲਦੀ ਹੈ ਜਦੋਂ ਪੀਂਦੇ, ਜਿੱਦਾਂ ਅਸੀਂ ਚੁਸਕੀ ਭਰੀ।
ਲਓ ਜੀ, ਠੀਕ ਹੈ।
ਐ ਕਰੋ।
ਲਓ ਜੀ, ਛਕ ਗਏ ਨੰਦੀ ਜੀ ਮਹਾਰਾਜ। ਅੱਜ ਦਿਆਲ ਹੋਏ ਨੇ ਭਾਈ ਨੂਰਪੁਰ ਬੇਦੀ। ਇੱਥੇ ਲੱਗ ਗਿਆ ਵਾ ਮੇਲਾ। ਮੈਂ ਸਵੇਰ ਦਾ ਹੈ ਨਹੀਂ ਤਾਂ ਮੈਨੂੰ ਵੀ ਫੋਨ ਬਹੁਤ ਆਏ। ਤੇ ਨੰਦੀ ਮਹਾਰਾਜ ਅੱਜ ਜਲ ਛਕ ਰਹੇ ਨੇ ਦਨਾ ਦਨ।
ਬੋਲ ਸ਼ੰਕਰ ਭਗਵਾਨ ਕੀ ਜੈ। ਹਰ ਹਰ ਮਹਾਦੇਵ। ਬੋਲ ਨੰਦੀ ਜੀ ਮਹਾਰਾਜ ਕੀ ਜੈ। ਬੋਲੇ ਨੰਦੀ ਜੀ ਮਹਾਰਾਜ ਕੀ ਜੈ। ਅੱਜ ਸਤਨਾਰਾਇਣ ਮੰਦਿਰ ਦੇ ਵਿੱਚ ਨਾਗ ਪੰਚਮੀ ਦੇ ਦਿਵਸ ਦੇ ਉੱਤੇ ਔਰ ਜਿਸ ਤਰ੍ਹਾਂ ਕਿ ਸਾਵਣ ਦਾ ਮਹੀਨਾ ਚੱਲ ਰਿਹਾ ਹੈ, ਸਵੇਰੇ ਤਕਰੀਬਨ 11 ਵਜੇ ਤੋਂ ਸਭ ਤੋਂ ਪਹਿਲਾਂ ਸਾਡੇ ਕੋਲ ਰਾਣਾ ਜੀ ਦਾ ਪਰਿਵਾਰ ਆਇਆ। ਉਹਨਾਂ ਨੇ ਆ ਕੇ ਕਿਹਾ ਜੀ, ਨੰਦੀ ਜੀ ਜਿਹੜੇ ਹੈ ਜਲ ਪੀ ਰਹੇ ਹੈ। ਮੈਂ ਕਿਹਾ ਕਈ ਵਾਰੀ ਜਿਹੜੀ ਇਹ ਅਫਵਾਹ ਵੀ ਹੁੰਦੀ ਹੈ, ਜਦ ਤੱਕ ਆਪ ਸਾਕਸ਼ਾਤ ਨਾ ਦੇਖੀਏ ਉਦੋਂ ਤੱਕ ਕੋਈ ਵੀ ਗੱਲ ਅੱਗੇ ਨਹੀਂ ਕਰਨੀ ਚਾਹੀਦੀ। ਉਹਨਾਂ ਦੇ ਸਾਰੇ ਪਰਿਵਾਰ ਨੇ ਸਾਕਸ਼ਾਤ ਨੰਦੀ ਜੀ ਨੂੰ ਜਲ ਪਿਲਾਇਆ। ਉਸ ਵਕਤ ਨੰਦੀ ਜੀ ਦੇ ਜਲ ਪੀਣ ਦੀ ਜਿਹੜੀ ਸਪੀਡ ਸੀਗੀ, 1 ਮਿੰਟ ਦੇ ਵਿੱਚ 20 ਚਮਚ ਪੀਤੇ। ਔਰ ਉਸ ਤੋਂ ਬਾਅਦ ਆ ਕੇ ਮੈਂ ਖੁਦ ਨੰਦੀ ਜੀ ਮਹਾਰਾਜ ਜੀ ਨੂੰ ਜਲ ਪਿਲਾਇਆ ਤੇ ਉਹਨਾਂ ਨੇ ਪੀਤਾ। ਉਦੋਂ ਦਾ ਹੀ ਇਹ ਜਿਹੜਾ ਸਿਲਸਿਲਾ ਚੱਲ ਰਿਹਾ ਹੈ ਔਰ ਹੁਣ ਤੱਕ ਬਹੁਤ ਭਗਤਾਂ ਨੇ, ਘੱਟੋ ਘੱਟ ਵੀ 1000 ਭਗਤਾਂ ਨੇ ਨੰਦੀ ਜੀ ਨੂੰ ਜਲ ਪਿਲਾ ਰਿਹਾ। ਜਿਹੜੇ ਲੋਕ ਇਹ ਗੱਲ ਕਹਿੰਦੇ ਆ ਕਿ ਸਨਾਤਨ ਕੁਛ ਨਹੀਂ ਹੈ, ਲੇਕਿਨ ਸਨਾਤਨ ਇੰਨਾ ਵੱਡਾ ਹੈ ਕਿ ਸਨਾਤਨ ਦੀਆਂ ਜਿਹੜੀਆਂ ਜੜ੍ਹਾਂ ਹੈ ਉਹ ਰਸਾਤਲ ਤੱਕ ਹੈ। ਸੋ ਅੱਜ ਨੰਦੀ ਮਹਾਰਾਜ ਜੀ ਨੇ ਸਤਨਾਰਾਇਣ ਮੰਦਿਰ ਦੇ ਵਿੱਚ ਸਾਕਸ਼ਾਤ ਜਲ ਗ੍ਰਹਿਣ ਕਰਕੇ ਇਹ ਸਾਬਤ ਕੀਤਾ ਹੈ ਕਿ ਅਗਰ ਸ੍ਰਿਸ਼ਟੀ ਦੇ ਉੱਤੇ ਅਤਿਆਚਾਰ ਵੱਧ ਰਹੇ ਹੈ ਤਾਂ ਪ੍ਰਭੂ ਖੁਦ ਵੀ ਇਸ ਸ੍ਰਿਸ਼ਟੀ ਦੇ ਉੱਤੇ ਹਰ ਰੂਪ ਦੇ ਵਿੱਚ ਸਾਖਸ਼ਾਤਕਾਰ ਹੈ। ਬੋਲੀਏ ਨੰਦੀ ਜੀ ਮਹਾਰਾਜ ਕੀ।
ਨਿੰਦਰ ਤੇਰਾ ਪੀ ਲਿਆ?
ਹੋ ਗਈ, ਹੋ ਗਈ।
ਆਲੇ ਦੁਆਲੇ ਦੇਖ ਲਵਾਂ ਕਿਤੇ ਨਿਕਲਦਾ ਤਾਂ ਨਹੀਂ ਕਿਤੇ ਪਾਸੇ।
ਹੋ ਗਈ, ਹੋ ਗਈ।
ਮੈਂ ਤਾਂ ਕਹਿੰਦੀ ਇੱਧਰ ਵੀ ਗਿਰਿਆ ਹੀ ਕਰਦਾ ਥੋੜਾ ਬਹੁਤਾ।
ਚੱਲ ਉੱਥੇ ਤੇ ਪਿਲਾ ਲਾ, ਜੇ ਪਿਲਾਣਾ ਛੇਤੀ ਕਰ। ਪਿਲਾ ਦੇ, ਇੱਥੇ ਬਹਿ ਕੇ ਪਿਲਾ ਦੇ।
ਭਗਤਾਂ ਦੀ ਭਾਵਨਾ ਹੈ ਭਾਈ, ਸ਼ਰਧਾ ਹੈ। ਜੈ ਭੋਲੇਨਾਥ।